ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਆਸਾ ਬੁੱਟਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਦੋਸਤੋ, ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ, ਇਸ ਘਰ 'ਚ ਵੀਰ ਵਪਾਰ ਦਾ ਕੰਮ ਕਰਦਾ ਤੇ ਰੂਟੀਨ ਦੇ ਵਿੱਚ ਚੰਗੇ ਪਸ਼ੂ ਵੀਰ ਕੋਲੇ ਆਏ ਰਹਿੰਦੇ ਆ ਤੇ ਪਸ਼ੂਆਂ ਦਾ ਰੇਟ ਵੀ ਬਿਲਕੁਲ ਨਾਰਮਲ ਜਿਹਾ ਹੀ ਹੁੰਦਾ। ਇਸ ਘਰ 'ਚ ਆਪਣੇ ਚੈਨਲ ਤੇ ਅੱਗੇ ਕਾਫੀ ਵੀਡੀਓ ਅਪਲੋਡ ਆ ਤੇ ਅੱਜ ਬਾਈ ਕੋਲੇ ਇੱਕ ਤੀਜੇ ਸੂਏ ਬਹੁਤ ਚੰਗੀ ਮੱਝ ਬਿਲਕੁਲ ਤਾਜ਼ੀ ਸੂਈ ਵਿਕਾਊ ਆ ਤੇ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਜੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਇੱਥੇ ਆ ਕੇ ਆਪਦੀ ਤਸੱਲੀ ਨਾਲ ਤੁਸੀਂ ਆਪ ਖਰੀਦਣੀ ਹੈ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ, ਤੀਜਾ ਸੂਆ ਮੱਝ ਸੂਈ ਹੈ ਜੀ, ਪਰਸੋਂ ਸੂਈ ਹੈ ਜੀ। ਇਸ ਟਾਈਮ 8 ਲੀਟਰ ਬੋਲਾ ਤਿਆਰ ਆ ਜੀ। ਪੂਰੀ ਵੱਡੀ ਮੱਝ ਆ, ਨਿੱਗਰ ਜੀ। ਬੱਚਾ ਮਗਰ ਕੱਟਾ ਆ ਗਿਆ ਜੀ ਤੇ ਬਾਈ ਕਹਿੰਦਾ 11 ਤੋਂ 12 ਲੀਟਰ ਖੁੱਲਾ ਦੁੱਧ ਚਵਾ ਦੂਗੀ ਮੱਝ। ਬਾਕੀ ਕੱਦ ਕਾਠ ਮੱਝ ਦਾ ਸੋਹਣਾ ਜੀ, ਪੂਰੇ ਵੱਡੇ ਕੱਦ ਕਾਠ ਵਾਲੀ ਮੱਝ ਹੈ ਜੀ। ਸਿੰਗ ਪੂਰਾ ਗੋਲ ਆ ਜੀ, ਹਵਾਨੇ ਸਾਈਜ਼ ਦੇ ਸਕਦੇ ਆ, ਪੂਰਾ ਠੋਸ ਨਿੱਗਰ ਹਵਾਨਾ ਤਿਆਰ ਕੀਤਾ ਹੋਇਆ ਮੱਝ ਨੇ। ਥਣਾ ਸਾਈਜ਼ ਬਹੁਤ ਸੋਹਣਾ ਜੀ, ਪੂਰਾ ਵਧੀਆ ਤੇ ਮੁੱਠੀ ਵਾਲਾ ਥਣ ਲੱਗਿਆ, ਚਾਰੇ ਥਣ ਫੁੱਲ ਗੈਪ ਤੇ ਤੇ ਕਦੇ ਕਦੇ ਨਿਖਰਵੇਂ ਲੱਗੇ ਹੋਏ ਆ, ਭੋਰਾ ਥਣਾਂ 'ਚ ਫੋੜ ਛਾਂਗ ਨਹੀਂ ਜੀ। ਤੇ ਵੀਰ ਨੇ ਪ੍ਰਾਈਜ਼ ਰੱਖਿਆ ਹੋਇਆ 80,000 ਰੁਪਈਆ, ਉਹ 'ਚ ਬਾਈ ਕਹਿੰਦਾ ਮਾਣ ਤਾਨ ਮੌਕੇ ਤੇ ਹੋ ਜਾਊਗਾ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ, ਤੁਸੀਂ ਗੱਲਬਾਤ ਕਰ ਲਈ, ਠੀਕ ਹੈ ਜੀ। ਵੀਡੀਓ ਨੂੰ ਪੂਰੀ ਦੇਖਣ ਲਈ ਐਂਡ ਤਾਈਂ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।